ਹਾਂ ਜੀ ਅੱਜ ਆਪਾਂ ਪਹੁੰਚੇ ਆ ਜੀ ਇੱਥੇ ਜਿੱਥੇ ਐਕਸੀਡੈਂਟ ਹੋਇਆ ਸੀ ਕੱਲ ਬਹੁਤ ਹੀ ਇੱਕ ਵੱਡਾ ਨੁਕਸਾਨ ਹੋਇਆ ਜੀ ਸ਼ਰਧਾਲੂ 10 ਸ਼ਰਧਾਲੂ ਵਿਚਾਰੇ ਜਿਨ੍ਹਾਂ ਦੇ ਵਿੱਚ ਛੋਟੇ ਛੋਟੇ ਮਾਸੂਮ ਬੱਚੇ ਵੀ ਸੀ ਇੱਕ ਤਾਂ ਡੇਢ ਸਾਲ ਦਾ ਮਾਸੂਮ ਬੱਚਾ ਸੀ ਉਹਦੀ ਵਿਚਾਰੇ ਦੀ ਬੜੀ ਦਰਦਨਾਕ ਮੌਤ ਹੋਈ ਹੈ ਤੇ ਅੱਜ ਆਪਾਂ ਇੱਥੇ ਪਹੁੰਚੇ ਆ ਤੁਸੀਂ ਕੀ ਸਾਡੇ ਨਾਲ ਜਾਣਕਾਰੀ ਜਿਹੜੀ ਵਿਚਾਰ ਆ ਕੋਈ ਗੱਲਬਾਤ ਕਰਨਾ ਚਾਹੁੰਦੇ ਹੋ ਸ਼ਰਧਨਾ ਦਾ ਮਨੁੱਖੀ ਅੰਤਿਆ ਕਿ 15 ਮਨੁੱਖੀ ਸਰੀਰ ਇਸ ਦੁਨੀਆ ਤੋਂ ਗਏ ਨੇ ਕਿਉਂਕਿ ਮਨੁੱਖਾ ਜਿਹੜਾ ਸਰੀਰ ਹੈ ਉਹਦੇ ਬਾਰ-ਬਾਰ ਆਪਾਂ ਨੂੰ ਮਿਲਦਾ ਨਹੀਂ ਹੈ ਇਹਦੇ ਵਿੱਚ ਆਪਾਂ ਆਪਣੇ ਕੰਮ ਕਰਨੇ ਹੁੰਦੇ ਨੇ ਬੜੀ ਮੰਦਭਾਗੀ ਘਟਨਾ ਹੋਈ ਹੈ ਪਰੰਤੂ ਹੁਣ ਜਦ ਤੋਂ ਆਪਾਂ ਮੈਂ ਰਾੜਾ ਸਾਹਿਬ ਤੋਂ ਲੈ ਕੇ ਇੱਥੇ ਜਗੀੜ ਦੇ ਪੁਲ ਤੱਕ ਦੇਖਦਾ ਆਇਆ ਇਹ ਮੇਰੇ ਖਿਆਲ ਦੇ ਵਿੱਚ ਇਹ ਪੰਜਾਬ ਸਰਕਾਰ ਨੇ ਸਿਵਲ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਨੇ ਇਹਨਾਂ 14 ਬੰਦਿਆਂ ਦਾ ਮਰਡਰ ਕੀਤਾ ਕਤਲ ਕੀਤਾ ਹੁਣ ਤੁਸੀਂ ਸੋਚਦੇ ਹੋਮ ਕਿ ਕਿਵੇਂ ਜੇ ਤੁਹ ਨਹਿਰ ਦਾ ਤੁਸੀਂ ਪਾਣੀ ਦਾ ਬਹਾਅ ਦੇਖੋ ਪਾਣੀ ਉਫਾਨ ਤਿਆ ਉਬਾਲੇ ਮਾਰ ਰਿਹਾ ਸੜਕ ਦੇ ਨਾਲ ਨਾਲ ਕਿਤੇ ਵੀ ਡੌਲਾ ਨਹੀਂ ਬਣਿਆ ਪੱਟੀ ਨਹੀਂ ਬਣੀ ਜਿਹੜੀ ਕੋਈ ਸਾਈਨ ਦਿੱਤੀ ਹੋਵੇ ਜਾਂ ਕੋਈ ਬਟੌਲਾ ਬਣਿਆ ਹੋਵੇ ਕਿਤੇ ਰੰਗ ਕੀਤਾ ਹੋਵੇ ਘਾਹ ਦੇ ਨਾਲ ਸਾਰੀਆਂ ਟਕੀਆਂ ਪਈਆਂ ਨੇ ਪਤਾ ਨਹੀਂ ਲੱਗਦਾ ਵੀ ਸੜਕ ਕਿੱਥੇ ਆ ਤੇ ਜੰਗਲ ਕਿੱਥੇ ਆ ਇਹ ਪ੍ਰਸ਼ਾਸਨ ਦੀ ਨਲੈਕੀਆ ਪ੍ਰਸ਼ਾਸਨ ਦੀ ਨਲੈਕੀ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ ਦੂਜਾ ਮੈਂ ਦੇਖ ਰਿਹਾ ਜੀ ਕੱਲ ਬਹੁਤ ਸਾਰੇ ਫੋਨ ਆਏ ਮੈਂ ਇਹਨੂੰ ਮੈਂ ਕਿਹਾ ਵੀ ਇੱਥੇ ਦਾ ਹੁਣ ਜਿਹੜੇ بڑے بڑے ਮગરਮੱਛ ਨੇ ਜਿਨ੍ਹਾਂ ਨੇ ਰਾਜਨੀਤੀ ਕਰਨੀ ਉਹ ਆਉਣਗੇ ਕੱਲ ਤੁਸੀਂ ਪੁਲਿਸ ਪ੍ਰਸ਼ਾਸਨ ਰਾਜਨੀਤਿਕ ਲੋਕ بڑے بڑے ਅਧਿਕਾਰੀ ਇੱਥੇ ਆਏ بڑے ਮગરਮੱਛ ਦੇ ਹੰਝੂ ਵੜਾ ਬਹਾਏ ਵੀ ਬੜਾ ਨੁਕਸਾਨ ਹੋਇਆ ਬੜਾ ਘਾਟਾ ਪਿਆ ਪਰੰਤੂ ਸਿਰਫ ਟੀਵੀ ਦੇ ਉੱਤੇ ਬੋਲ ਕੇ ਆਪਣੀਆਂ ਵਾਇਟਾ ਦੇ ਕੇ ਚਲੇ ਗਏ ਪਰ ਸਥਿਤੀ ਜਿਵੇਂ ਕੀ ਤਸਵੀਰ ਹੈ ਜਿੱਥੋਂ ਆਪਾਂ ਜਾ ਕੇ ਆਏ ਆ ਜਿੱਥੇ ਐਕਸੀਡੈਂਟ ਹੋਇਆ ਹਜੇ ਤੱਕ ਉੱਥੇ ਕੋਈ ਨਾ ਤਾਂ ਉਹਨੂੰ ਜਗ੍ਹਾ ਨੂੰ ਭਰਿਆ ਗਿਆ ਨਾ ਉੱਥੇ ਕੋਈ ਕੰਦ ਵਗੈਰਾ ਜਾਂ ਕੋਈ ਡੌਲਾ ਵਗੈਰਾ ਕੀਤਾ ਗਿਆ ਲੋਕ ਮਰ ਗਏ ਜਿਨ੍ਹਾਂ ਦੇ ਮਰ ਗਏ ਮਰ ਗਏ ਇਹ ਉਹਨਾਂ ਦੇ ਉੱਤੇ ਰੋਟੀਆਂ ਸੇਕ ਕੇ ਚਾਹੇ ਕਾਲੀ ਕਾਂਗਰਸ ਝਾੜੂ ਗਿਆ ਪੁਲਿਸ ਪ੍ਰਸ਼ਾਸਨ ਗਿਆ ਸਿਵਲ ਪ੍ਰਸ਼ਾਸਨ ਗਿਆ ਚਾਹੇ ਡੀਸੀ ਆ ਜਾਂ ਐਸਡੀਐਮ ਆਇਆ ਹੁਣ ਮੈਂ ਡੀਸੀ ਸਾਹਿਬ ਨੂੰ ਮੇਰਾ ਸਵਾਲ ਹੈ ਡੀਸੀ ਸਾਹਿਬ ਵੀ ਇਹ ਜਿਹੜਾ ਤੁਹਾਡਾ ਏਰੀਆ ਪੈਂਦਾ ਕੀ ਤੁਸੀਂ ਦੁਬਾਰਾ ਉਸ ਜਗ੍ਹਾ ਦੇ ਉੱਤੇ ਨਹਿਰੀ ਵਿਭਾਗ ਜੰਗਲਾਤ ਵਿਭਾਗ ਪੁਲਿਸ ਐਸ ਡੀ ਐਮ ਕੀ ਤੁਸੀਂ ਕਿਸੇ ਤੋਂ ਫੀਡਬੈਕ ਲਈ ਹੈ ਵੀ ਦੁਬਾਰਾ ਉਹ ਜਗ੍ਹਾ ਤੇ ਹਾਦਸਾ ਨਾ ਹੋਵੇ ਉਹਦੇ ਲਈ ਤੁਸੀਂ ਕੋਈ ਪ੍ਰਬੰਧ ਕੀਤਾ ਨਥਿੰਗ ਕੁਛ ਨਹੀਂ ਕੀਤਾ